ਪੁੱਤ ਕੰਗਣਾ, ਸਵੇਰੇ ਸਵੇਰੇ ਕਿਵੇਂ ਬੁਲਾਇਆ ਸਾਨੂੰ?
ਚਾਚਾ ਜੀ, ਤੁਹਾਨੂੰ ਤਾਂ ਪਤਾ ਹੀ ਹੈ, ਮੇਰੇ ਇੱਕ ਪੰਜਾਬਣ ਕੁੜੀ ਨੇ ਥੱਪੜ ਮਾਰਿਆ।
ਇਹ ਦੱਸਣ ਲਈ ਬੁਲਾਇਆ? ਇਹ ਤਾਂ ਸਾਰਾ ਇੰਡੀਆ ਜਾਣਦਾ, ਵੀਡੀਓ ਕਿੰਨੀ ਵਾਇਰਲ ਹੋਈ ਆ। ਮੈਂ ਤਾਂ ਆਪ ਆਪਦੇ ਵਾਲੇ ਪੇਜ ਤੇ ਪਾਤੀ ਸੀ, ਮੈਂ ਕਿਹਾ ਚੈਨਲ ਵਧੀਆ ਚੱਲ ਪੂ।
ਵੀਰ ਜੀ, ਤੁਸੀਂ ਮੈਨੂੰ ਟਿੱਚਰਾਂ ਕਰੀ ਜਾਂਦੇ ਹੋ, ਆਰੀ ਰਾਮ ਕਹਾਣੀ ਚ ਪਾ ਕੇ ਬਹਿ ਗਏ, ਮੇਰੀ ਗੱਲ ਨਹੀਂ ਸੁਣਦੇ, ਵਾਸਤਾ ਨਹੀਂ।
ਓਏ ਆਹ ਅਰਜੀ ਜੀ ਕਾਹਦੀ ਲਿਖੀ ਜਾਨੀ ਆ ਪੁੱਤ, ਸਾਨੂੰ ਕਿਉਂ ਬੁਲਾਇਆ ਇੱਥੇ?
ਚਾਚਾ ਜੀ, ਮੈਂ ਆ ਭਾਸ਼ਣ ਲਿਖਿਆ ਤੁਹਾਡੇ ਵਾਸਤੇ, ਭਾਸ਼ਣ 15 ਅਗਸਤ ਤੇ, ਤੁਸੀਂ ਪੜ੍ਹੋ, ਆ ਦੇਖੋ।
ਦੇਖਾਂ ਭਲਾ ਪੜ੍ਹ ਕੇ। ਭਾਈਓ ਤੇ ਭੈਣੋ, ਕੰਗਣਾ ਦੇ ਪੰਜਾਬਣ ਕੁੜੀ ਨੇ ਮਾਰਿਆ ਥੱਪੜ। ਕੰਗਣਾ ਨੂੰ ਇਨਸਾਫ ਦਿਵਾਓ, ਉਸ ਕੁੜੀ ਨੂੰ ਜੇਲ੍ਹ ਫਸਾਓ। ਉਹ ਰਹਿਣ ਦੇ, ਰਹਿਣ ਦੇ, ਮੈਂ ਨਹੀਂ ਇਹੋ ਜਿਹਾ ਭਾਸ਼ਣ ਪੜ੍ਹਦਾ। ਤੇਰੇ ਤਾਂ ਇੱਕ ਥੱਪੜ ਪਿਆ, ਜੇ ਮੇਰੇ ਪੈਣ ਲੱਗ ਗਏ ਨਾ ਟਮਾਟਰ ਜੁੱਤੇ ਗਿਣੇ ਨਹੀਂ ਜਾਣੇ।